PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਪਰਿਵਾਰ ਤੋਂ ਤੰਗ ਆ ਕੇ ਬਜ਼ੁਰਗ ਔਰਤ ਨੇ ਰੇਲ ਗੱਡੀ ਹੇਠ ਆ ਕੇ ਕੀਤੀ ਜੀਵਨ ਲੀਲਾ ਸਮਾਪਤ। ਗੁਰਦਾਸਪੁਰ ਦੇ ਪਿੰਡ ਝਾਵੜ ਨੇੜੇ ਇੱਕ ਔਰਤ ਨੇ ਟ੍ਰੇਨ ਹੇਠ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਤੇ ਪਹੁੰਚੇ ਰੇਲਵੇ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਦਿੱਤਾ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬਜ਼ੁਰਗ ਔਰਤ ਗੁਰਮੀਤ ਕੌਰ, ਪਤਨੀ ਦਲਵੀਰ ਸਿੰਘ, ਪੁੱਤਰੀ ਧਰਮਿੰਦਰ ਕੌਰ ਅਤੇ ਹਰਪ੍ਰੀਤ ਕੌਰ ਨੇ ਦੱਸਿਆ ਕਿ ਉਸ ਦੇ ਪਿਤਾ ਅਤੇ ਉਸ ਦਾ ਭਰਾ ਤੇ ਉਸ ਦੀ ਭਰਜਾਈ ਆਪਣੀ ਮਾਂ ਨੂੰ ਹਮੇਸ਼ਾ ਤੰਗ ਪਰੇਸ਼ਾਨ ਕਰਦੇ ਸਨ, ਜਿਸ ਕਾਰਨ ਉਸ ਨੇ ਸ਼ਨੀਵਾਰ ਨੂੰ ਅੰਮ੍ਰਿਤਸਰ ਤੋਂ ਰੇਲ ਤੋਂ ਪਠਾਨਕੋਟ ਜਾ ਰਹੀ ਟਾਟਾ ਮੋਰੀ ਟ੍ਰੇਨ ਹੇਠਾਂ ਆ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਗੁਰਮੀਤ ਕੌਰ ਦੀਆਂ ਬੇਟੀਆਂ ਧਰਮਿੰਦਰ ਕੌਰ ਅਤੇ ਹਰਪ੍ਰੀਤ ਕੌਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡੀ ਮਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਿਆਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੌਕੇ ਤੇ ਪਹੁੰਚੇ ਰੇਲਵੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮ੍ਰਿਤਕ ਬਜ਼ੁਰਗ ਔਰਤ ਦੀਆਂ ਬੇਟੀਆਂ ਦੇ ਬਿਆਨਾਂ ਅਨੁਸਾਰ ਦੋਸ਼ੀਆਂ ਖਿਲਾਫ ਕੇਸ ਦਰਜ ਕਰ ਲਿਆ ਅਤੇ ਮਿਲੇ ਭਰੋਸੇ ਤੋਂ ਬਾਅਦ ਮ੍ਰਿਤਕ ਔਰਤ ਦੇ ਰਿਸ਼ਤੇਦਾਰਾਂ ਨੇ ਰੇਲਵੇ ਟਰੈਕ ਤੋਂ ਧਰਨਾ ਚੁੱਕ ਲਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਗੱਲਬਾਤ ਇਹ ਜੀਣ ਹੀ ਨਹੀਂ ਦਿੰਦੇ, ਕੁੱਟਦੇ ਸੀ, ਮਾਰਦੇ ਸੀ, ਰੋਟੀ ਨਹੀਂ ਦਿੰਦੇ, ਦਵਾਈ ਨਹੀਂ ਲਿਆ ਕੇ ਦਿੰਦੇ।
ਕੌਣ ਕੌਣ ਸੀ ਜਿਹੜੇ ਕੁੱਟਮਾਰ ਕਰਦੇ?
ਮੇਰਾ ਪੁੱਤ ਤੇ ਨੂੰਹ ਤੇ ਘਰ ਵਾਲਾ ਮਾਤਾ ਦਾ ਦਲਬੀਰ ਸਿੰਘ, ਨਵਜੀਤ ਕੌਰ।
ਨੂੰਹ ਦਾ ਕੀ ਨਾਮ? ਤੇ ਉਹਦੇ ਘਰ ਵਾਲੇ ਦਾ?
ਲਖਵਿੰਦਰ ਸਿੰਘ।
ਤੇ ਤਿੰਨੇ ਕੁੱਟਮਾਰ
ਤਿੰਨੇ ਕੁੱਟ ਮਾਰ ਕਰਦੇ।
ਰੋਟੀ ਫੜਨੀ, ਹੱਥ ਰੋਟੀ ਖੋਹ ਲੈਂਦੇ ਸੀ।
ਤੇ ਇਹ ਹਾਦਸਾ ਕਿੱਦਾਂ ਉਹਨਾਂ ਨੇ, ਮਤਲਬ ਕਿ ਹਾਦਸਾ ਕਿੱਦਾਂ ਹੋ ਗਿਆ ਇਹ ਕਿਵੇਂ ਹੋਇਆ?
ਇਹ ਦੁਖੀ ਹੋ ਕੇ ਆਈ ਹੈ। ਅੱਜ ਵੀ ਉਹਨੂੰ ਮਾਰਿਆ ਵਾ, ਕੱਲ ਵੀ ਮਾਰਿਆ। ਕੱਲ ਸਵੇਰ ਦੀ ਇੱਕ ਰੋਟੀ ਚਾਹ ਨਾਲ ਉੱਠਦੀ ਨੇ ਖਾਧੀ ਹੈ, ਕੱਲ ਸਾਰੀ ਦਿਹਾੜੀ ਕੁਛ ਨਹੀਂ ਖਾਧਾ।
ਸ਼ੂਗਰ ਦਾ ਮਰੀਜ਼ ਸੀ, ਬਈ ਰੋਟੀ ਇੱਕ ਖਾਧੀ, ਮੈਨੂੰ ਖੋਹ ਪੈਂਦੀ।
ਅੱਜ ਵੀ ਇਹਨੂੰ ਮਾਰਿਆ, ਸਵੇਰੇ ਮਾਰਿਆ ਵਾ। ਇੱਥੇ ਆਈ ਆ ਹਵੇਲੀ, ਇੱਥੋਂ ਆਣ ਕੇ ਇੱਥੇ ਸਟੇਸ਼ਨ ਤੇ ਫਾਟਕ ਤੇ ਇਹ ਰਹਿੰਦਾ ਫੌਜੀ ਜਿਹੜਾ, ਉਹਦਾ ਗੱਲ ਕਰਕੇ ਗਈ ਆ। ਉਹ ਆਂਦਾ, ਮਾਤਾ ਤੂੰ ਦਵਾਈ ਲਿਆਉਣੀ ਆ, ਆਂਦੀ ਮੈਨੂੰ ਲਿਆ ਕੇ ਨਹੀਂ ਦਿੰਦੇ। ਆਂਦਾ ਮਾਤਾ ਤੂੰ ਹਵੇਲੀ ਤੋਂ ਤੰਬੂ ਲਾ ਲਾ, ਨਹੀਂ ਦਵਾਈ ਲਿਆ ਕੇ ਦਿੰਦੇ, ਤੂੰ ਇੱਥੇ ਰਹਿ ਲੈ, ਘਰੋਂ ਕੱਢਦੇ ਆ ਤੈਨੂੰ, ਤੂੰ ਇੱਥੇ ਰਹਿ ਲੈ। ਆਂਦੀ ਚੰਗਾ। ਤਾਂ ਇਹ ਉਹ ਫੌਜੀ ਨੇ ਉਹਨੂੰ ਲੱਖੇ ਨੂੰ ਆਖਿਆ, ਲੱਖੇ ਨੇ ਫੇਰ ਜਾ ਕੇ ਘਰ ਹੱਥੀਂ ਪਿਆ, ਫੇਰ ਮਾਰਿਆ। ਨਾ ਇਹ ਬਾਚੀਆਂ ਮਰੋੜੀਆਂ, ਨਾ ਇਹ ਹਿੱਕ ਚ ਮੁੱਕੀਆਂ ਮਾਰੀਆਂ। ਇਹ
ਕੀ ਚਾਹੁੰਦੇ, ਕੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਚਾਹੁੰਦੇ ਵੀ ਇਹਨਾਂ ਦੇ ਪਰਚਾ ਹੋਏ ਤਿੰਨਾਂ, ਇਹਨਾਂ ਤਿੰਨਾਂ ਦੇ ਪਰਚਾ ਹੋਏ, ਇਹਨਾਂ ਨੂੰ ਪਤਾ ਲੱਗੇ ਕਿ ਕੱਲਾ ਕੱਲਾ ਪੁੱਤ ਵਾਂ ਮੈਂ, ਕੱਲਾ ਕੱਲਾ ਮੈਂ ਪੁੱਤ ਵਾਂ ਤੇ ਮੈਂ ਕਿਸ ਤਰ੍ਹਾਂ ਆਪਣੀ ਮਾਂ ਨੂੰ ਕੀ ਤਸੀਹੇ ਦਿੱਤੇ ਆ।
ਮੈਂ ਅੱਧਾ ਲੱਖ ਰੁਪਇਆ ਲੈ ਕੇ ਆਇਆ, ਲੱਖ ਮਾਂ ਦੇ ਵਾਸਤੇ ਲੈ ਕੇ ਆਇਆ, ਕਰੋੜ ਰੁਪਈਆ ਸੱਚ।
ਕਿੱਦਾਂ ਤਸੀਹੇ ਦਿੱਤੇ ਮਾਂ ਨੂੰ।
ਆਪਣਾ ਤੇ ਗੁਰਮੀਤ ਸਿੰਘ ਨਾਲ ਪਿੰਡ ਸਾਹਪੁਰ ਕਰਾਇਆ।
ਗੱਲਬਾਤ ਜੀ, ਇਹ 5-6 ਮਹੀਨੇ ਤੋਂ ਆਇਆ ਰਿਟਾਇਰ ਹੋ ਕੇ, ਉਦੋਂ ਤੋਂ ਹੀ ਆ ਕੇ ਤੇ ਮਾਤਾ ਨੂੰ ਕੁੱਟਮਾਰ ਕਰਦੇ ਆ ਤੇ ਜਿਹੜਾ ਲਖਵਿੰਦਰ ਸਿੰਘ ਤੇ ਦਲਬੀਰ ਸਿੰਘ।
ਦਲਬੀਰ ਸਿੰਘ ਘਰ ਵਾਲਾ
ਤੇ ਨਾਲ ਇਹਦੀ ਨਾਲ ਦੀ ਆ, ਕੋਈ ਰੋਟੀ ਪਾਣੀ ਨਹੀਂ ਦਿੰਦੇ ਇਹਨੂੰ।
ਵਾਜੇ ਰੋਟੀ।
ਕੁੱਟ ਕੇ ਤੇ ਮਤਲਬ ਕੱਢਦੇ ਬੜਾ। ਸਾਰੇ ਰਿਸ਼ਤੇਦਾਰਾਂ ਵੀ ਇਹਨਾਂ ਨੂੰ ਸਮਝਾਇਆ, ਨਹੀਂ ਟਲਦੇ। ਅੱਜ ਵੀ ਜਦੋਂ ਇਹਦਾ ਕਤਲ ਹੋ ਗਿਆ, ਇਹਨਾਂ ਦੇ ਦੁੱਖੋਂ ਤੇ ਅਸੀਂ ਆਏ, ਇਹਨਾਂ ਕੁੜੀਆਂ ਨੂੰ ਗਲੱਤੇ ਮਾਰੇ ਸਾਰੇ ਪਿੰਡ ਦੇ ਹੁੰਦਿਆਂ, ਮੁਲਾਜ਼ਮਾਂ ਦੇ ਹੁੰਦਿਆਂ। ਤੇ ਕਾਰਵਾਈ ਜਿੰਨਾ ਚਿਰ ਨਹੀਂ ਹੋਏਗੀ, ਅਸੀਂ ਓਨਾ ਚਿਰ ਲਾਸ਼ ਨਹੀਂ ਚੁੱਕਣ ਦੇਣੀ। ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਉਹ ਸਾਰੇ ਰਲੇ ਨੇ, ਮਾਇਆ ਦਾ ਘਮੰਡ ਆ, ਆਂਦਾ ਕਰੋੜ ਰੁਪਈਆ ਮੈਂ ਲੈ ਕੇ ਆਇਆ ਤੇ ਕੋਈ ਰੋਟੀ ਨਹੀਂ, ਭੁੱਖੀ ਮਰੀ ਆ। ਕੱਲ੍ਹ ਸਵੇਰ ਦੀ ਇੱਕ ਰੋਟੀ ਖਾਧੀ ਇਹਨੇ ਤੇ 11 ਵਜੇ।
ਚਾਹ ਪੀ ਦੀ ਆ ਤੇ ਹੁਣ ਟਾਈਮ ਨਹੀਂ।
ਹਾਂ। ਤੇ ਸਾਨੂੰ ਇਨਸਾਫ ਚਾਹੀਦਾ ਜਿਹੜਾ ਇਹ ਆ ਵੀ ਇਦਾਂ ਤੇ ਹਰ ਪੋਤੀ ਮਾਵਾਂ ਨੂੰ ਤੇ ਮਾਰਨਗੇ ਤੇ ਇਦਾਂ ਦਾ ਨਹੀਂ ਚਾਹੀਦਾ।
ਰੋਟੀ ਦਿੱਤੀ ਆ।
ਪੁੱਤ ਤੇ ਧੀਆਂ ਜੰਮੀ ਦੀਆਂ, ਮਾਂ ਪਿਓ ਸੁੱਖ ਲਈ ਜੰਮਦਾ, ਤੇ ਜੇ ਕਤਲ ਹੀ ਹੋਣਾ ਤੇ ਫਿਰ ਜੰਮਣ ਦੀ ਕੀ ਲੋੜ ਹੈ?
ਇਹਦਾ ਨਿਆਂ ਹੋਣਾ ਚਾਹੀਦਾ।
ਇਹਦਾ ਇਨਸਾਫ ਹੀ ਲੈਣਾ ਜੀ, ਇਹਨਾਂ ਦੇ ਪਰਚਾ, ਇਹਨਾਂ ਨੂੰ ਹੱਥ ਘੜੀਆਂ ਲੱਗੇ ਤੇ ਫਿਰ ਮਤਲਬ ਲਾਸ਼ ਚੁੱਕਣ ਦੇਣੀ ਅਸੀਂ, ਉਹਨਾਂ ਜੇ ਚੁੱਕਣ ਨਹੀਂ ਦੇਣੀ। ਇਹਨਾਂ ਤਿੰਨਾਂ ਦੇ ਪਰਚਾ ਹੋਣਾ ਚਾਹੀਦਾ, ਨਾਲ ਇਹਦੀ ਲਖਵਿੰਦਰ ਸਿੰਘ ਦੀ ਘਰ ਦੀ ਹੈ।
ਤਿੰਨਾਂ ਦੇ ਪੈਣਾ ਚਾਹੀਦਾ।
ਹਾਂ, ਤੇ ਇਨਸਾਫ ਚਾਹੀਦਾ ਸਾਨੂੰ।
ਅੱਜ ਇੱਕ ਲੇਡੀ ਜਿਹਦੀ ਉਮਰ ਸੀ 62-63 ਸਾਲ ਦੀ ਹੈ, ਉਹਨਾਂ ਘਰੇਲੂ ਕਲੇਸ਼ ਤੋਂ ਤੰਗ ਆ ਕੇ ਉਹਨਾਂ ਨੇ ਅੱਜ ਇੱਥੇ ਗੇਟ ਨੰਬਰ C48 ਤੇ ਝਾਵਰ ਦੇ ਲਾਗੇ ਆ ਕੇ ਇਹਨੇ ਮਤਲਬ ਖੁਦਕੁਸ਼ੀ ਕਰ ਲਈ ਹੈ। ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਆਏ ਹਾਂ ਤੇ ਮੇਰੇ ਤੋਂ ਪਹਿਲਾਂ ਐਸਆਈ ਭੁਪਿੰਦਰ ਸਿੰਘ ਆਏ ਸੀਗੇ, ਇਹਨਾਂ ਨੇ ਜਿਹੜੀ ਉਹ ਕਾਰਵਾਈ ਮੁੱਢਲੀ ਜਿਹੜੀ ਅਮਲ ਵਿੱਚ ਲਿਆਂਦੀ ਹੈ ਤੇ ਇਹਨਾਂ ਦੀ ਇਤਲਾਹ ਤੇ ਮੈਂ ਇੱਥੇ ਬਰਾਏ ਤਸਦੀਕ, ਮੈਂ ਐਸਐਚਓ ਜੀਆਰਪੀ ਪਠਾਨਕੋਟ ਬਰਾਏ ਤਸਦੀਕ ਮੌਕਾ ਵਕੂਆ ਦੀ ਆਇਆ ਸੀਗਾ ਤੇ ਉੱਥੇ ਇਹਦੇ ਜਿਹੜੀ ਮ੍ਰਿਤਕਾ ਉਹਦੀਆਂ ਬੇਟੀਆਂ ਨੇ ਮਤਲਬ ਮੇਰੇ ਕੋਲ ਹਾਜ਼ਰ ਆ ਕੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਮਾਤਾ ਨੇ ਜਿਹੜੀ ਘਰੇਲੂ ਆਪਣੇ ਘਰ ਵਾਲੇ ਤੋਂ ਤੇ ਬੇਟੇ ਤੋਂ ਤੇ ਨੂੰਹ ਤੋਂ ਤੰਗ ਆ ਕੇ ਜਿਹੜੀ ਖੁਦਕੁਸ਼ੀ ਕੀਤੀ ਹੈ।
ਕੀ ਨਾਮ ਸੀ?
ਤੇ ਮ੍ਰਿਤਕਾ ਦਾ ਨਾਮ ਗੁਰਮੀਤ ਕੌਰ ਆ, ਵਾਈਫ ਆਫ ਦਲਵੀਰ ਸਿੰਘ, ਪਿੰਡ ਝਾਵਰ।
ਸਰ, ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਿਹੜਾ ਧਰਨਾ ਲੱਗਾ?
ਹਾਂਜੀ।
ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਦੋਂ ਧਰਨਾ ਲੱਗਾ ਸੀ?
ਮਾਲ ਗੱਡੀ ਲੇਟ ਹੋਈ।
ਇੱਕ ਮਾਲ ਗੱਡੀ ਲੇਟ ਹੋਈ ਹੈ, ਕੋਈ ਬਹੁਤੀਆਂ ਟ੍ਰੇਨਾਂ ਪ੍ਰਭਾਵਿਤ ਨਹੀਂ ਹੋਈਆਂ।
ਕੀ ਮਾਮਲਾ ਕਹਾਂ ਕੀਤਾ ਗਿਆ?
ਮਾਮਲਾ ਸਾਡੇ ਵੱਲੋਂ ਇਹਨਾਂ ਦੇ ਬੇਟੀ ਦਾ ਬਿਆਨ ਲੈ ਕੇ ਜਿਹੜਾ ਵਾ ਇਹ ਖੁਦਕੁਸ਼ੀ ਦਾ ਮਾਮਲਾ ਜਿਹੜਾ ਉਹ ਦਰਜ ਕਰਨ ਲਈ ਥਾਣੇ ਭੇਜ ਦਿੱਤਾ ਵਾ ਤੇ FIR ਦਰਜ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ।